ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਅੱਜ ਹੈ ਜੀ ਦਿਨ ਬੁੱਧਵਾਰ ਤੇ ਸਵੇਰ ਦੇ ਛੇ ਵੱਜ ਚੁੱਕੇ ਆ। ਅਰਮਾਨ ਹੁਣ ਸਕੂਲ ਜਾਣ ਲਈ ਤਿਆਰ ਹੋ ਰਹੇ ਆ ਤੇ ਅੰਦਰ ਬਹੁਤ ਜ਼ਿਆਦਾ ਗਰਮੀ ਸੀ, ਇਸ ਕਰਕੇ ਮੈਂ ਰੋਟੀ ਬਾਹਰੇ ਬਣਾ ਲੈਣੀ ਆ ਤੇ ਅਰਮਾਨ ਦਾ ਸਿਰ ਵੀ ਮੈਂ ਬਾਅਦ 'ਚ ਵਾਹੁਣਾ, ਕਿਉਂਕਿ ਫਿਰ ਇੱਥੇ ਵੀ ਧੁੱਪ ਚੜ੍ਹ ਜਾਂਦੀ ਆ। ਹੁਣ ਗਰਮੀਆਂ 'ਚ ਇੱਦਾਂ ਹੀ ਹੋਇਆ ਕਰਨੀ ਆ, ਅੰਦਰ ਨਹੀਂ ਬਹੁਤਾ ਕੰਮ ਹੋਇਆ ਕਰਨਾ। ਤੇ ਪਰਮਵੀਰ ਨੇ ਪਹਿਲਾਂ ਜਾਣਾ ਸੀ, ਉਹਦਾ ਮੈਂ ਸਿਰ ਵਾਹਤਾ ਆ ਪਹਿਲਾਂ। ਤੇ ਅਰਮਾਨ ਦੀ ਬੱਸ ਤਾਂ ਅੱਠ ਕੁ ਵਜੇ ਆਉਂਦੀ ਆ ਤੇ ਇਸ ਲਈ ਅਰਮਾਨ ਥੋੜ੍ਹੀ ਲੇਟ ਜਾਊਗਾ। ਤੇ ਫਿਰ ਹੋਰ ਵੀ ਬਹੁਤ ਸਾਰੇ ਕੰਮ ਕਰਨ ਵਾਲੇ ਪਏ, ਅੱਜ ਸਰ੍ਹੋਂ ਵੀ ਕੁੱਟਣੀ ਆ। ਤੇ ਵੈਸੇ ਤਾਂ ਸਰ੍ਹੋਂ ਦਾ ਕੰਮ ਸਾਡਾ ਨਿਬੜ ਗਿਆ ਤੇ ਥੋੜ੍ਹੀ ਜਿਹੀ ਜਿਹੜੀ ਆਪਣੇ ਸਾਗ ਸੀਗਾ ਵੱਟਾਂ 'ਤੇ ਲਾਏ ਆ, ਉਹ ਵੀ ਪੱਕ ਗਈ ਉਹ ਆ ਤੇ ਉਹ ਰਹਿੰਦੀ ਆ, ਤੇ ਅੱਜ ਉਹਦਾ ਕੰਮ ਵੀ ਕਰਾਂਗੇ। ਤੇ ਰੋਟੀ ਦਾ ਕੰਮ ਮੈਂ ਕਿਹਾ ਠੰਡੇ ਠੰਡੇ ਹੋ ਜਾਵੇ, ਰੋਟੀ ਬਣਾ ਕੇ ਤੇ ਫਿਰ ਬਾਕੀ ਹੋਰ ਕੰਮ ਕਰਾਂਗੇ ਜੀ। ਸਭ ਤੋਂ ਪਹਿਲਾਂ ਰਸੋਈ ਤੋਂ ਸ਼ੁਰੂ ਕਰਦੇ ਹਾਂ। ਰਸੋਈ ਦਾ ਵੀ ਮੇਰਾ ਕੰਮ ਨਿਬੜ ਗਿਆ, ਰੋਟੀ ਪਾਣੀ ਖਾ ਲਿਆ, ਕਿਉਂਕਿ ਬੱਚੇ ਜਦੋਂ ਟਾਈਮ ਸਿਰ ਚੱਲ ਜਾਂਦੇ ਕੰਮ ਨਿਬੜ ਜਾਂਦਾ ਆ। ਆ ਦੁੱਧ ਵੀ ਮੈਂ ਕਾੜ ਕੇ ਭੱਠੀ 'ਚ ਇੱਥੇ ਰੱਖ ਲਿਆ ਆ, ਕਿਉਂਕਿ ਬਾਹਰ ਧੁੱਪ ਵੀ ਚੜ੍ਹ ਜਾਂਦੀ ਆ ਤੇ ਕੁੱਤੇ ਬਿੱਲੀਆਂ ਦਾ ਵੀ ਡਰ ਆ। ਤੇ ਲੱਸੀ ਹਾਲੇ ਪਈ ਆ, ਜਿੰਨੀ ਕੁ ਪੀਣੀ ਸੀ ਮੈਂ ਜੱਗ 'ਚ ਪਾ ਕੇ ਫਰਿੱਜ 'ਚ ਰੱਖ ਦਿੱਤੀ ਆ। ਜਦੋਂ ਨਹੀਂ ਹੁੰਦੀ ਉਦੋਂ ਬਹੁਤ ਆਉਂਦੇ ਲੱਸੀ ਪੁੱਛਣ, ਹੁਣ ਹੁੰਦੀ ਆ ਤਾਂ ਕੋਈ ਆਉਂਦਾ ਨਹੀਂ ਪੁੱਛਣ। ਤੇ ਚਲੋ ਜਿਹਦੇ ਕਰਮਾਂ 'ਚ ਹੋਈ ਲੈ ਜਾਣੀ, ਨਹੀਂ ਤਾਂ ਪਈ ਰਹੂਗੀ। ਕੜ੍ਹੀ ਵੀ ਕਿੰਨੀ ਕੁ ਬਣਾ ਲੈਣੀ ਆ ਰੋਜ਼। ਤੇ ਸਫਾਈਆਂ ਕਰ ਲਈਆਂ ਆ ਸਾਰੀਆਂ ਤੇ ਪੋਚਾ ਮੈਂ ਕੱਲ੍ਹ ਲਾ ਲਿਆ ਸੀਗਾ, ਅੱਜ ਨਹੀਂ ਲਾਉਂਗੀ, ਪਰ ਦੇਖਦੀ ਹਾਂ ਕਿਉਂਕਿ ਹਾਲੇ ਮੈਂ ਕੱਪੜੇ ਧੋਣੇ ਆ। ਕੱਪੜੇ ਧੋ ਕੇ ਜਦੋਂ ਬਾਥਰੂਮ ਧੋਊਂਗੀ ਤਾਂ ਫਿਰ ਪੋਚਾ ਵੀ ਲੱਗੇ ਹੀ ਜਾਂਦਾ ਆ ਮੇਰੇ ਤੋਂ, ਲੱਗੇ ਲਾ ਹੀ ਲੈਂਦੀ ਹੁੰਦੀ ਮੈਂ ਪੋਚਾ। ਬਾਕੀ ਦੇਖਦੇ ਹਾਂ, ਸਾਰੇ ਨਹੀਂ ਲਾਉਂਗੀ, ਲੋਬੀ 'ਚ ਤੇ ਰਸੋਈ 'ਚ ਤਾਂ ਜ਼ਰੂਰ ਲਾਉਂਗੀ ਮੈਂ, ਰੋਜ਼ ਲਾਉਂਦੀ ਹਾਂ ਰੋਜ਼ ਰਸੋਈ 'ਚ ਤਾਂ ਲੋਬੀ 'ਚ। ਬਾਕੀ ਮੈਂ ਕੱਲ੍ਹ ਲਾਇਆ ਸੀ ਸਾਰੇ ਪਾਸੇ। ਇੱਥੇ ਸਾਰੇ ਨਿਆਣੇ ਬਹਿੰਦੇ ਬੁੰਦੇ ਆ, ਤਾਂ ਕਰਕੇ ਇੱਥੇ ਖਲਾਰਾ ਪੈਂਦਾ ਆ। ਤੇ ਬਾਹਰ ਧੁੱਪ ਬਹੁਤ ਜ਼ਿਆਦਾ ਹੋ ਗਈ ਆ। ਤੇ ਉਹ ਇੱਕ ਅਸੀਂ ਜਿਹੜਾ ਕਨਾਤਾਂ ਲਾਈਆਂ ਸੀ ਹਰੇ ਰੰਗ ਦੀਆਂ, ਉਹ ਜੀ ਸਾਡੀਆਂ ਜਿੱਦਣ ਹਨੇਰੀ ਆਈ ਸੀ ਉਹ ਕੰਮ ਫੇਲ ਹੋ ਗਿਆ, ਉਹ ਸਾਰੀ ਖਰਾਬ ਹੋ ਗਈ ਹਨੇਰੀ ਨਾਲ, ਪਾਟ ਪੁੱਟ ਗਈ ਤੇ ਲਾਤੀ ਆ। ਹੁਣ ਦੇਖਾਂਗੇ ਹੋਰ, ਪਰ ਵਧੀਆ ਸੀ ਕੰਮ, ਠੰਡਾ ਰਹਿੰਦਾ ਸੀ ਅੰਦਰ। ਤੇ ਪੂਨੀ ਸਾਹਿਬ ਬਾਹਰ ਸਰ੍ਹੋਂ ਦਾ ਕੰਮ ਕਰਦੇ ਆ, ਉਹ ਕਹਿੰਦੇ ਸੀ ਨਾਲ ਹੈਲਪ ਕਰਾ ਦਿਓ, ਤਾਂ ਮੈਂ ਕਿਹਾ ਕੋਈ ਨਹੀਂ ਦੇਖਦੀ ਹਾਂ ਜੇ ਮੇਰਾ ਕੰਮ ਨਿਬੜ ਗਿਆ ਤਾਂ। ਆਹ ਥੋੜ੍ਹੀ ਜਿਹੀ ਸਰ੍ਹੋਂ ਅਸੀਂ ਪਹਿਲਾਂ ਕੱਢ ਲਈ ਸੀ, ਉਹ ਥੋੜ੍ਹੀ ਜਿਹੜੀ ਸਾਗ ਵਾਲੀ ਸੀ ਸਰ੍ਹੋਂ ਉਹ ਪੱਕ ਗਈ ਆ। ਤੇ ਉਹ ਆ ਮੈਂ ਪਿਛਲੇ ਬੈੱਡਰੂਮ ਦੀ ਤਾਕੀ ਵਿੱਚੋਂ ਦਿਖਾਉਂਦੀ ਆ। ਵੈਸੇ ਤਾਂ ਬਾਹਰ ਮੌਸਮ ਠੰਡਾ ਹੀ ਆ। ਤੇ ਕਹਿੰਦੇ ਹੂੰ ਮੈਂ ਵੀਡੀਓ ਬਣਾਉਣੀ ਆ, ਤੁਸੀਂ ਕਹਿੰਦੇ ਮੈਂ ਖਰੇ ਕੋਈ ਆਏ ਆ ਹਨਾ। ਆ ਤਾਕੀ ਚੋਂ ਆ, ਮੈਂ ਕਿਹਾ ਜੇ ਬਾਹਰ ਗਏ ਤਾਂ ਟਾਈਮ ਬਹੁਤ ਲੱਗ ਜਾਣਾ, ਕੋਈ ਘੁੰਮ ਕੇ ਜਾਣਾ ਪੈਣਾ। ਮੈਂ ਕੱਪੜੇ ਧੋ ਲਵਾਂ, ਉੱਦਾਂ ਤਾਂ ਠੰਡਾ ਆ ਬਾਹਰ। ਬੈਂਗਣ ਵੀ ਤੋੜਨ ਵਾਲੇ ਹੋਏ ਵਾ ਨਾ। ਆ ਦੇਖਦੀ ਹਾਂ, ਕੱਪੜੇ ਧੋ ਕੇ ਆਉਂਦੀ ਹਾਂ।
ਤਾਕੀ ਵਿੱਚੋਂ ਨਿਕਲੀ ਆ, ਦਿਸਦਾ ਕੋਈ ਨਹੀਂ। ਕੰਮ ਨਿਬੇੜ ਕੇ ਆਉਂਦੇ ਆ ਜੀ। ਇੱਦਾਂ ਹੀ ਆ, ਹੱਥੋਂ ਹੱਥੀ ਕੰਮ ਨਿਬੜ ਜਾਂਦਾ, ਇਕੱਲੇ ਬੰਦੇ ਦੇ ਵੱਸ ਦਾ ਰੋਗ ਨਹੀਂ ਹੈਗਾ ਇਹ। ਇਹ ਕੰਮ ਅਤੇ ਨਾਲ ਦੀ ਨਾਲ ਆਪਣਾ ਇੰਟਰਟੇਨਮੈਂਟ, ਆਪਣਾ ਫੋਕ ਮਿਊਜ਼ਿਕ ਅਸੀਂ ਲਾਈਦਾ ਆ, ਤਾਂ ਹੀ ਕੰਮ ਹੁੰਦਾ ਆ। ਜਦੋਂ ਮਿਊਜ਼ਿਕ ਬੰਦ ਹੋਵੇ ਫਿਰ ਕੰਮ ਨਹੀਂ ਹੁੰਦਾ। ਅਤੇ ਠੀਕ ਹੈ ਜੀ, ਦੇਖਦੇ ਹਾਂ ਕਿੰਨੀ ਛੇਤੀ ਕੰਮ ਨਿਬੇੜਦੇ ਹਾਂ। ਲਓ ਜੀ, ਮੇਰਾ ਕੰਮ ਨਿਬੜ ਗਿਆ, ਮੈਂ ਕੱਪੜੇ ਵੀ ਧੋ ਲਏ ਆ। ਪੋਨੀ ਸਾਹਿਬ ਥੱਕੇ ਹੋਆ ਤੇ ਇਹਦੀ ਹੁਣ ਹੈਲਪਰ ਆ ਗਈ ਆ ਸੁਨੀਤਾ, ਥੋੜ੍ਹੀ ਜਿਹੀ ਰਹਿ ਗਈ ਹੈ, ਹੁਣ ਸੁਨੀਤਾ ਕਰਾਊਗੀ ਸਰ੍ਹੋਂ। ਅਤੇ ਮੈਂ ਹੁਣ ਬਣਾਉਣੀ। ਸੁਨੀਤਾ, ਪਹਿਲਾਂ ਚਾਹ ਪੀਣੀ ਆ?
ਬਣਾ ਲਾ ਘੁੱਟ ਚਾਹ।
ਜੀ ਸੁਨੀਤਾ ਕਹਿੰਦੀ ਪਹਿਲਾਂ ਪੀਣੀ ਚਾਹ, ਫੇਰ ਕਰਨਾ ਕੰਮ। ਅਤੇ ਲਓ ਜੀ, ਚਾਹ ਦੀ ਕਿਹੜੀ ਗੱਲ ਆ, ਚਾਹ ਬਣ ਗਈ ਇਲਾਇਚੀਆਂ ਪਾ ਕੇ। ਚਾਹ ਪੀ ਕੇ ਕੰਮ ਹੁੰਦਾ ਆ। ਲਈ ਆ ਸੁਨੀਤਾ ਨੇ। ਸੁਨੀਤਾ ਕਹਿੰਦੀ ਹੁਣ ਸਰ੍ਹੋਂ ਦਾ ਕੰਮ ਕਰੀਏ। ਮੈਂ ਸੁਨੀਤਾ ਨੂੰ ਕਹਿੰਦੀ, ਮੈਂ ਕਿਹਾ ਕੋਈ ਗਾਣਾ ਆਉਂਦਾ, ਕੋਈ ਘੋੜੀ ਸੌਂਗ ਸੁਣਾ ਦੇ, ਕਈ ਚਿਰ ਹੋ ਗਿਆ ਸੁਣੇ ਨਹੀਂ ਇਹਨੂੰ, ਬਹੁਤ ਸੋਹਣੇ ਆਉਂਦੇ ਗਾਣੇ। ਮੈਂ ਵਿਆਹ 'ਚ ਦੇਖੀ ਸੀ ਇੱਕ ਵਾਰ, ਸਾਡੇ ਵਿਆਹ ਸੀਗਾ ਇੱਥੇ, ਉਦੋਂ ਇਹਨੇ ਗਾਏ ਸੀ ਬਹੁਤ ਗਾਣੇ। ਸੁਨੀਤਾ, ਸੁਣਾ ਦੇ ਕੁਛ। ਸੰਗੀ ਦਾ ਨਹੀਂ ਹੁੰਦਾ, ਜੇ ਕੁਛ ਆਉਂਦਾ ਹੋਵੇ ਤਾਂ ਸੁਣਾ ਦਈਦਾ। ਸੋਚ ਲਿਆ? ਸੋਚ ਲਿਆ? ਚੱਲ ਫੇਰ ਕਰਾ ਦੇ। ਮੈਂ ਆਉਣੀ ਮੈਥੋਂ। ਆਹੋ, ਚੱਲੇ ਆ। ਮੈਂ ਵੀ ਆਉਣੀ, ਮੈਂ ਸਬਜ਼ੀ ਤੋੜਨੀ ਆ। ਚਾਹ ਪਿਲਾਉਣ ਤੋਂ ਬਾਅਦ ਮੈਂ ਵੀ ਚਾਹ ਵਾਲੇ ਭਾਂਡੇ ਧੋ ਲਏ ਆ ਅਤੇ ਹੁਣ ਮੈਂ ਬੈਂਗਣ ਲਿਆਉਣੀ ਤੋੜ ਕੇ ਰਾਤ ਦੀ ਸਬਜ਼ੀ ਲਈ। ਅਤੇ ਹੁਣ ਲੱਸੀ ਜਿਹੜੀ ਪਈ ਆ ਸਾਡੇ, ਸੁਨੀਤਾ ਹੀ ਲੈ ਜਾਊਗੀ। ਆ ਜੀ ਇੱਥੇ ਜਰਾ ਕੁ। ਤੇ ਹਾਏ, ਧੁੱਪ ਕਿੰਨੀ ਆ। ਸ਼ੇਰੂ, ਨਿਕਲ ਜਾ ਬਾਹਰ, ਨਿਕਲ ਜਾ, ਤੇਰਾ ਨਹੀਂ ਤਾਂ ਮੈਂ ਤੈਨੂੰ ਬਜੰਤਰ ਕਰਨਾ ਤੇਰਾ ਹੁਣ। ਹੈਂ, ਆ ਬੂਟਿਆਂ ਦੇ ਵਿੱਚ ਪਾਣੀ ਪਾਇਆ ਹੁੰਦਾ, ਠੰਡੇ ਦੇ ਕੇ ਸਾਰੇ ਪੜ ਪੜ ਕੇ ਸੜ ਦਿੱਤੇ। ਤੇਰਾ ਬਜੰਤਰ ਮੈਂ ਕਰਨਾ ਤੇ। ਹਾਏ ਹਾਏ, ਕਿੱਦਾਂ ਬੂਟੇ ਦਾ ਸੱਤਿਆਨਾਸ਼ ਕੀਤਾ। ਠਹਿਰ ਲਾ ਤੂੰ ਜਰਾ ਕੁ, ਉੱਥੇ ਛਾਵੇਂ ਬਹਿ ਜਾ ਤੂੰ ਜਾ ਕੇ। ਹੈਂ, ਚੱਲ ਬਹਿ ਇੱਥੇ। ਕੀ ਜੀ, ਵੈਸੇ ਤਾਂ ਬਾਹਰ ਹਵਾ ਚੱਲਦੀ ਠੰਡੀ, ਚੱਲਦਾ ਕੰਮ।
ਆਇਆ ਇੱਥੇ ਫੇਰ ਪਾਣੀ ਆ ਗਿਆ, ਮੈਂ ਬੈਂਗਣ ਤੋੜਨੇ ਸੀ।
ਤੋੜ ਲਾ, ਬੰਨ ਦਿੱਤਾ ਮੈਂ ਪਾਣੀ।
ਹੂੰ ਡੇਕਾਂ ਦੀ ਛਾਂ ਹੈਗੀ ਹੈ ਨਾ, ਡੇਕਾਂ ਦੀ ਮੈਂ ਕਿਹਾ ਛਾਂ ਆ। ਹੂੰ ਚੱਲ ਹੋ ਗਏ, ਥੋੜਾ ਹੀ ਰਹਿ ਗਿਆ ਤਾਂ। ਚੱਲ ਸੁਨੀਤਾ ਦਾ ਨਾਂ ਲੱਗ ਗਿਆ ਵੀ ਸੁਨੀਤਾ ਨੇ ਕੰਮ ਨਿਬੇੜਿਆ। ਉੱਦਾਂ ਇੱਕ ਗੱਲ ਆ, ਭਈਏ ਜਿੰਨੇ ਮਰਜ਼ੀ ਆ ਗਏ ਆ, ਜਿਹੜਾ ਕੰਮ ਆਪਣੇ ਬੰਦੇ ਕਰਦੇ ਆਪਣੇ ਬੰਦੇ ਕਰਦੇ ਆ, ਰੌਣਕ ਇਹਨਾਂ ਨਾਲ ਹੀ ਹੈ ਨਾ। ਬੁੜੀਆਂ ਨੇ ਬੜੀ ਰੌਣਕ ਹੁੰਦੀ ਸੀ। ਆ ਬੈਂਗਣ ਗਲ ਕੇ ਕਿੱਦਾਂ ਡਿੱਗੇ ਹੋ ਆ। ਬੈਂਗਣਾਂ ਦੀਆਂ ਸਾਡੇ ਤਿੰਨ ਵੈਰਾਈਟੀਆਂ ਆ। ਆ ਆ ਨੀਲੇ ਬੈਂਗਣ, ਆ ਚਿੱਟੇ ਬੈਂਗਣਾਂ ਦੇ ਬੂਟੇ ਆ, ਇਹ ਹਰੇ ਲੱਗਣ ਨਹੀਂ ਲੱਗੇ, ਤੇ ਆ ਹਰੇ ਵੀ ਲੱਗੇ ਹੋ ਆ, ਹਰੇ ਵੀ ਲੱਗੇ ਹੋ ਆ ਚਾਰ ਕੁ। ਅੱਜ ਅਸੀਂ ਮਿਕਸੇ ਬਣਾ ਲੈਣੇ ਆ, ਨੀਲੇ ਤਾਂ ਹਰੇ, ਚਿੱਟੇ ਨੂੰ ਵੀ ਫੁੱਲ ਖਿੜੇ ਉੱਦਾਂ ਤਾਂ। ਸੁਨੀਤਾ ਜਾਂ ਧਨੀਆ ਪੱਕ ਜਾਣਾ, ਇਹ ਵੀ ਝਾੜਨਾ ਆ।
ਇਹ
ਝਾੜਨਾ ਹੀ ਪੈਣਾ ਆ।
ਪੱਕਾ ਹੀ ਆ, ਹੁਣ ਹੋਰ ਥੋੜੇ ਦਿਨਾਂ ਬਾਅਦ ਵੱਢ ਦੇਣਾ।
ਹੋਰ ਪਿਛਲੇ ਸਾਲ ਹੋ ਹੀ ਗਿਆ ਸੀ, ਕਿੱਲੋ ਕੁ ਹੋ ਗਿਆ ਸੀਗਾ। ਇੰਨੀ ਕੁ ਥਾਂ ਚੋਂ ਹਲਕਾ ਹੁੰਦਾ, ਕਾਫੀ ਹੁੰਦਾ, ਕਿੱਲੋ ਚ ਵੀ ਕਾਫੀ ਚੜ ਜਾਂਦਾ। ਲਸਣ ਵੀ ਪੱਟਣ ਵਾਲਾ ਹੋ ਜਾਣਾ। ਸੁਨੀਤਾ ਕਹਿੰਦੀ ਆ ਜਿੱਦਣ ਲਸਣ ਪੱਟਣਾ ਮੈਨੂੰ ਦੱਸ ਦਿਓ, ਮੈਂ ਲਸਣ ਪੱਟ ਦੂੰਗੀ। ਹਾਲੇ ਤਾਂ ਸੁਨੀਤਾ ਗਿੱਲਾ ਆ, ਭੂਕਾ ਸੁੱਕ ਜਾਣ ਫੇਰ ਪੱਟਣਾ, ਕੱਚਾ ਆ ਹਾਲੇ।
ਹਾਲੇ ਮੱਝਾਂ ਨੂੰ ਪਾਣੀ ਲਾਉਣਾ ਹੋਰ।
ਅਵਨੀਤ ਵੀ ਆਈ ਹੈਲਪ ਕਰਾਉਣ, ਸਰੋਂ ਕਟਾਉਣ।
ਹੂੰ। ਮਾਂ, ਬੈਂਗਣ ਅੱਜੇ ਬਣਾਉਣੇ ਆ?
ਆਹੋ, ਅੱਜੇ ਬਣਾਉਣੇ ਆ।
ਓਕੇ।
ਉਹਦੇ ਹਰੇ ਵੀ ਲੱਗੇ ਵਾ ਥੱਲੇ, ਇਹ ਵੀ ਤੋੜ ਲਈਏ।
ਹੋਰ ਵੀ ਲੱਗੇ।
ਆਹ ਤਾਂ ਵਧੀਆ ਰੋਡ ਤੇ ਅੱਗੇ ਛੱਡਣਾ ਇੱਥੇ।
ਕੋਈ ਤੋੜਦੀ, ਬਾਕੀ ਵਾਲੇ ਛੋਟੇ ਆ। ਇਹ ਬਹੁਤ ਸੋਹਣੇ ਬਣਦੇ ਆ, ਜਾਨੂੰ ਘੀਏ ਘੂਏ ਹੋ ਜਾਣੇ ਆ।
ਇਹ ਦੋਏ ਮੈਂ ਕਿਹਾ ਤੋੜਨੇ ਵਾਲੇ ਹੋਏ ਹੋ।
ਛੋਟੇ ਆ
ਮਿਰਚਾਂ ਹੁਣ ਵਿੱਚ ਵਿੱਚ ਲੱਗਣ ਲੱਗ ਪਈਆਂ, ਹੋ ਜਾਣੀਆਂ ਮੈਂ ਤਾਂ ਬੜੀਆਂ ਹਨਾ। ਆਹ ਲੱਗੀ ਆ।
ਜੀ। ਸੁਨੀਤਾ ਨੇ ਸਰੋਂ ਦਾ ਕੰਮ ਤਾਂ ਨਿਬੇੜ ਦਿੱਤਾ, ਹੁਣ ਅਵਨੀਤ ਕਹਿੰਦੀ ਮੇਰਾ ਸਿਰ ਵੀ ਝੱਸ ਦੇ। ਫਿਰ ਸਿਰ ਸਿਰ 'ਚ ਸਾ ਕੇ ਸੌਣਾ ਆ ਅਵਨੀਤ। ਹੂੰ ਚੱਲ ਲਓ ਜੀ, ਦੁਪਹਿਰ ਦੇ ਬਾਰਾਂ ਵੱਜ ਗਏ ਆ ਤੇ ਬਾਹਰ ਸਿਖਰ ਦੁਪਹਿਰਾ ਆ ਤੇ ਕੰਮ ਸਾਡਾ ਨਿਬੜ ਗਿਆ ਸਾਰਾ। ਸੁਨੀਤਾ ਵੀ ਚੱਲ ਗਈ ਆਪਣਾ ਕੰਮ ਨਿਬੇੜ ਕੇ। ਸਰ੍ਹੋਂ ਸੀ ਥੋੜ੍ਹੀ ਸੀ, ਵੈਸੇ ਤਾਂ ਪੂਨੀ ਸਾਹਿਬ ਨੇ ਕਰ ਲਿਆ ਸੀ ਆ ਭਾਈ, ਤੇ ਪਰ ਚਲੋ ਆਈ ਸੀ ਤਾਂ ਥੋੜ੍ਹਾ ਬਹੁਤਾ ਕਰਾ ਲਿਆ ਉਹ ਤੋਂ ਵੀ। ਤੇ ਹੁਣ ਅਸੀਂ ਵਿਹਲੇ ਆ, ਨਹਾ ਲਿਆ ਆ ਤੇ ਅਵਨੀਤ ਵੀ ਸਿਰ ਸੁਰ ਝੁਸਾ ਕੇ ਹੁਣ ਸੌਂ ਗਈ ਆ। ਚਲੋ ਦੋ ਘੰਟੇ ਪਾ ਰਿਹਾ ਹੁਣ ਤੇ ਕੰਮ ਗਿਆ ਨਿਬੜ। ਹੁਣ ਅਸੀਂ ਵੀ ਰੈਸਟ ਕਰੀਏ ਦੋ ਵਜੇ ਤੱਕ। ਢਾਈ ਵਜੇ ਅਰਮਾਨ ਨੇ ਆ ਜਾਣਾ ਤੇ ਅਸੀਂ ਹੁਣ ਰੈਸਟ ਕਰਦੇ ਹਾਂ ਜੀ। ਮਿਲਤੇ ਹੈਂ ਦੁਪਹਿਰ ਕੇ ਬਾਅਦ। ਲਓ ਜੀ, ਦੁਪਹਿਰ ਤੋਂ ਬਾਅਦ ਮਿਲਣ ਦਾ ਵਾਅਦਾ ਕੀਤਾ ਸੀ, ਹੁਣ ਦੁਪਹਿਰਾ ਸਾਰਾ ਨਿਕਲ ਗਿਆ, ਸ਼ਾਮ ਹੋ ਗਈ ਆ, ਸਾਢੇ ਛੇ ਹੋ ਗਏ ਆ। ਇੱਦਾਂ ਹੁੰਦੀ ਆ ਜਿਸ ਲਈ ਨਾ ਦੋ ਵੱਜਦੇ ਆ, ਦੋ ਵਜੇ ਤੋਂ ਲੈ ਕੇ ਇਸ ਵੇਲੇ ਤੱਕ ਇੱਕ ਮਿੰਟ ਦਾ ਵੀ ਟਾਈਮ ਨਹੀਂ ਹੁੰਦਾ, ਕਿਉਂਕਿ ਸਕੂਲੋਂ ਬੱਚੇ ਆ ਜਾਂਦੇ ਆ, ਇੱਧਰ ਫਿਰ ਪਸ਼ੂਆਂ ਨੂੰ ਪੱਠੇ ਪੁੱਠੇ ਪਾਉਣੇ ਹੁੰਦੇ ਆ, ਫਿਰ ਰੋਟੀ ਪਾਣੀ ਦੇਣਾ ਹੁੰਦਾ ਆ, ਵਿੱਚੇ ਹੀ ਅਰਮਾਨ ਹੁਣਾਂ ਨੂੰ, ਵਿੱਚੇ ਉਹਦੇ ਪਾਪਾ ਨੂੰ, ਫਿਰ ਅਰਮਾਨ ਹੁਣੀ ਸਕੂਲੋਂ ਆ ਕੇ ਕੱਪੜੇ ਲਾਹ ਕੇ ਕੋਈ ਕਿਤੇ ਸਿੱਟ, ਕੋਈ ਕਿਤੇ ਸਿੱਟ, ਉਹ ਵੀ ਸਾਂਭਣੇ ਹੁੰਦੇ ਆ ਤੇ ਬਹੁਤ ਕੰਮ ਹੁੰਦੇ। ਫਿਰ ਸਬਜ਼ੀ ਵੀ ਸ਼ਾਮ ਲਈ ਬਣਾਉਣੀ ਹੁੰਦੀ ਆ। ਅਤੇ ਫਿਰ ਦੁਪਹਿਰੇ ਸੌਣ ਤੋਂ ਬਾਅਦ ਮੈਂ ਚਾਹ ਪਾਣੀ ਬਣਾਇਆ, ਸਬਜ਼ੀ ਬਣਾਈ ਅਤੇ ਹੁਣ ਮੇਰਾ ਸਾਰਾ ਕੰਮ ਨਿਬੜ ਗਿਆ ਆ। ਸਬਜ਼ੀ ਬਣਾ ਲਈ ਆ ਆਲੂ ਬੈਂਗਣਾਂ ਦੀ ਅਤੇ ਦੁੱਧ ਪੀਣ ਵਾਲੇ ਨੂੰ ਉਬਾਲਾ ਦੇ ਦਿੱਤਾ, ਇਹਨੂੰ ਜੰਮਣ ਵੀ ਲਾ ਤਾ ਜਿਹੜਾ ਸਵੇਰ ਨੂੰ ਰਿੜਕਣਾ ਆ, ਅਤੇ ਆਟਾ ਵੀ ਗੁੰਨ ਲਿਆ ਆ। ਅਤੇ ਬਾਹਰ ਬਾਣੀ ਚੱਲ ਰਹੀ ਆ ਹਰਿਮੰਦਰ ਸਾਹਿਬ ਤੋਂ ਸਿੱਧਾ ਪ੍ਰਸਾਰਣ। ਸ਼ਾਮ ਹੋ ਗਈ ਆ ਅਤੇ ਦੇਖੋ ਦੁਪਹਿਰ ਨੂੰ ਵੀ ਬਹੁਤ ਖਲਾਰਾ ਪੈ ਜਾਂਦਾ ਜਦੋਂ ਅਰਮਾਨ ਹੁਣੀ ਆਉਂਦੇ, ਕਿਤੇ ਬੈਗ ਸਿੱਟ, ਕਿਤੇ ਕੱਪੜੇ ਸਿੱਟ, ਅਤੇ ਫਿਰ ਥੋੜ੍ਹਾ ਬਹੁਤਾ ਸਫਾਈ ਕਰਨੀ ਪੈਂਦੀ ਆ। ਅਤੇ ਬਾਹਰ ਦੇਖੋ ਕਿੰਨਾ ਸੋਹਣਾ ਮੌਸਮ। ਇਹ ਸਾਡਾ ਪੱਖਾ ਫਰਾਟਾ ਖਰਾਬ ਹੋਇਆ ਸੀ ਜਿਹੜਾ ਬਾਹਰ ਵਿਹੜੇ 'ਚ ਲਾਈਦਾ, ਉਹ ਰੱਖੇ ਅਸੀਂ ਠੀਕ ਕਰਨ ਨੂੰ, ਉਹ ਹੁਣ ਅਰਮਾਨ ਹੁਣ ਲੈ ਕੇ ਆਇਆ ਅਤੇ ਨਾਲੇ ਦੁੱਧ ਦੇ ਕੇ ਆਏ ਆ। ਪਰਮਵੀਰ ਵੀ ਹੁਣ ਮੱਥਾ ਟੇਕ ਕੇ ਆਈ ਆ। ਸਾਡੇ ਜਿਹੜੀ ਜਗ੍ਹਾ ਆ, ਬਹੁਤ ਵਾਰ ਵੀਡੀਓ ਬਣਾਈ ਆ, ਤਾਂ ਹੁਣ ਤਾਂ ਕਾਫੀ ਟਾਈਮ ਹੋ ਗਿਆ ਸੀ ਵੀਡੀਓ ਨਹੀਂ ਬਣਾਈ। ਵਿਸਾਖੀ ਵਾਲੇ ਦਿਨ ਵੀ ਨਹੀਂ ਸੱਤ ਉੱਥੇ ਦੀ ਵੀਡੀਓ ਬਣੀ। ਅਤੇ ਪਰਮਵੀਰ ਰੋਜ਼ ਸ਼ਾਮ ਨੂੰ ਮੱਥਾ ਟੇਕਣ ਜਾਂਦੀ ਆ ਅਤੇ ਹੁਣ ਮੱਥਾ ਟੇਕ ਆਈ ਆ ਅਤੇ ਹੁਣ ਥੋੜ੍ਹੇ ਟਾਈਮ ਲਈ ਫਰੀ ਆ। ਫਿਰ ਅਸੀਂ ਜਾਵਾਂਗੇ ਥੋੜ੍ਹੀ ਦੇਰ ਘੁੰਮਣ ਬਾਹਰ ਅਤੇ ਸੈਰ ਕਰਾਂਗੇ। ਮੈਂ ਸਵੇਰ ਨੂੰ ਵੀ ਜਾਂਦੀ ਹੁੰਦੀ ਹਾਂ ਅਤੇ ਇਹ ਤਾਂ ਸੁੱਤੇ ਹੁੰਦੇ ਆ। ਅਤੇ ਮੈਂ ਹੁਣ ਆਪਾਂ ਪਰਮਵੀਰ ਰੋਟੀ ਬਣਾ ਕੇ ਜਾਣਾ ਕਿ ਪਹਿਲਾਂ ਜਾਣਾ?
ਰੋਟੀ ਨਾਲ ਨਾਲ ਬਣਾ ਲਵਾਂਗੇ।
ਚਲੋ ਠੀਕ ਹੈ, ਠੀਕ ਹੈ ਜੀ। ਅਤੇ ਹੁਣ ਅਸੀਂ ਜਾਵਾਂਗੇ ਬਾਹਰ ਘੁੰਮਣ, ਕਿਉਂਕਿ ਸ਼ਾਮ ਦਾ ਟਾਈਮ ਆ, ਮੌਸਮ ਮੌਸਮ ਬਾਹਰ ਬਹੁਤ ਠੰਡਾ ਆ, ਦੁਪਹਿਰ ਨੂੰ ਤਾਂ ਬਹੁਤ ਗਰਮੀ ਹੁੰਦੀ ਆ। ਅਤੇ ਇਸ ਦੇ ਨਾਲ ਹੀ ਅਸੀਂ ਵੀਡੀਓ ਦੀ ਕਰਦੇ ਹਾਂ ਐਂਡਿੰਗ। ਅਤੇ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ thank you ਜੀ। ਸਾਡੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਤਾਂ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਦਿਓ ਜੀ। ਹੱਸਦੇ ਵਸਦੇ ਰਹੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।
Bye bye.
ਹੱਸਦੇ ਵਸਦੇ ਰਹੋ ਜੀ, ਬਾਏ।
ਬਾਏ।